ਮੈਨੂੰ ਕੋਈ ਰਾਜਨੀਤਿਕ ਤਕਰੀਰਾਂ ਦਾ ਕੋਈ ਤਜਰਬਾ ਨਹੀਂ ਹੈ। ਨਾ ਹੀ ਕਦੇ ਇਸ ਤਰ੍ਹਾਂ ਦਾ ਮਨ ਵਿੱਚ ਮਨਸ਼ਾ ਕੋਈ ਪੈਦਾ ਹੋਈ ਸੀ ਕਿ ਕਦੇ ਸ਼੍ਰੋਮਣੀ ਅਕਾਲੀ ਦਲ ਦੀ ਪਰਤੀ ਦੇ ਇਕੱਠ ਵਿੱਚ ਵੀ ਬੋਲਣ ਦਾ ਮੌਕਾ ਮਿਲੂਗਾ। ਪਰ ਸਤਗੁਰ ਸੱਚੇ ਪਾਤਸ਼ਾਹ ਕਲਾ ਵਰਤਾਉਂਦੇ ਨੇ। ਤੇ ਮੈਂ ਗੁਰੂ ਕਿਰਪਾ ਸਦਕਾ ਉਸ ਪਰਿਵਾਰ ਵਿੱਚ ਜਨਮ ਲਿਆ ਜਿੱਥੇ ਬਚਪਨ ਦੇ ਵਿੱਚ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਵਾਲਿਆ ਨੇ ਕੌਮ ਦੀ ਅਗਵਾਈ ਕੀਤੀ ਉਪਰੰਤ ਆਪਣੇ ਪਿਤਾ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਸਾਹਿਬ ਨੂੰ ਕੌਮ ਲਈ ਹੱਕਾਂ ਲਈ ਬੋਲਦੇ ਦੇਖਿਆ ਲੜਦੇ ਦੇਖਿਆ ਤੇ ਅੰਤ ਨੂੰ ਸ਼ਹੀਦ ਹੁੰਦੇ ਵੀ ਦੇਖਿਆ ਸਾ ਸੰਗਤ ਜੀਓ ਜਿਸ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਪਵਿੱਤਰ ਫਸੀਲ ਤੋਂ ਨਾਮ ਅਨਾਉਂਸ ਹੋਇਆ ਤਾਂ ਮੈਂ ਤੇਜਨ ਸਿੰਘ ਸਮੁੰਦਰੀ ਹਾਲ ਵਿੱਚ ਰੋਜ਼ ਦੀ ਤਰ੍ਹਾਂ ਆਪਣੇ ਦਫ਼ਤਰ ਵਿੱਚ ਬੈਠੀ ਕੋਈ ਕੰਮਕਾਰ ਕਰ ਰਹੀ ਸੀ ਮੈਨੂੰ ਫੋਨ ਆਉਣੇ ਸ਼ੁਰੂ ਹੋ ਗਏ ਕਿ ਤੁਸੀਂ ਲਾਈਵ ਨਹੀਂ ਦੇਖ ਰਹੇ ਮੈਂ ਕਿਹਾ ਨਹੀਂ ਜੀ ਪਤਾ ਨਹੀਂ ਕਿਉਂ ਮੇਰੇ ਮਨ ਵਿੱਚ ਕਿਤਨਾ ਕਿਤੇ ਇਹ ਸੀਗਾ ਬਈ ਇਹ ਕੋਈ ਪਲਾਨਡ ਹੋਣਾ ਮਾਫ ਕਰੋ ਸਿੰਘ ਸਾਹਿਬ ਜੀ ਮੈਨੂੰ ਲੱਗਦਾ ਕੌਮ ਵੀ 90% ਇਹੀ ਸੋਚਦੀ ਹੋਊਗੀ ਜੋ ਹੁੰਦਾ ਰਿਹਾ ਜੋ ਹੋ ਰਿਹਾ ਜੋ ਅਕਸਰ ਵੇਖਦੇ ਆਏ ਆ ਮੈਂ ਕਿਹਾ ਨਹੀਂ ਜੀ ਮੈਂ ਨਹੀਂ ਦੇਖ ਰਹੀ ਕਿਉਂਕਿ ਮੇਰੇ ਕੋਲੇ ਕੌਮ ਦੀ ਪਨੀਰੀ ਸਕੂਲਾਂ ਦਾ ਚਾਰਜ ਆ ਤੇ ਮੈਨੂੰ ਐ ਲੱਗਦਾ ਹੁੰਦਾ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਪਨੀਰੀ ਨੂੰ ਪਾਲਣ ਪੋਸਣ ਦਾ ਪਾਣੀ ਦੇਣ ਦਾ ਜੇ ਹਿੱਸੇ ਸੇਵਾਈਏ ਤੇ ਤਾਂ ਉੱਤਮ ਸੇਵਾ ਕੋਈ ਨਹੀਂ ਹੈ ਜਦੋਂ ਮੈਂ ਦੇਖਿਆ ਉਹ ਸਾਰਾ ਪ੍ਰੋਗਰਾਮ ਸੁਣਿਆ ਪਹਿਲੀ ਸੱਟੇ ਤਾਂ ਮੈਨੂੰ ਸਮਝ ਹੀ ਨਹੀਂ ਆਈ ਵੀ ਮੇਰੀ ਡਿਊਟੀ ਕਿਸ ਚੀਜ਼ ਤੇ ਲਾਈ ਗਈ ਹੈ ਮੈਂ ਦੁਬਾਰਾ ਸੁਣਿਆ ਦੇਖਿਆ ਲਿਖਤੀ ਰੂਪ ਵਿੱਚ ਹੁਕਮਨਾਮਾ ਪੜ੍ਹਿਆ ਸਿਰ ਨੂੰ ਲਾਇਆ ਸਾਸੰਗਾਂ ਚ 40 ਸਾਲ ਹੋ ਗਏ ਬਲੂ ਸਟਾਰ ਆਪਰੇਸ਼ਨ ਨੂੰ ਇੰਨਾ ਕੁ ਕੋਸ਼ਿਸ਼ ਅਸੀਂ ਗਵਾਇਆ ਹੰਡਾਇਆ ਤੇ ਹੁਣ ਕਦੇ ਸੋਚਿਆ ਹੀ ਨਹੀਂ ਸੀਗਾ ਕਿ ਕਦੇ ਸ਼ਰਮਨੀ ਅਕਾਲੀ ਦਲ ਦੀ ਇਸ ਤਰ੍ਹਾਂ ਦੀ ਭੂਮਿਕਾ ਦੇ ਵਿੱਚ ਕਦੇ ਮਨ ਦੇ ਵਿੱਚ ਕੋਈ ਦੇ ਕੋਈ ਸਵਾਲ ਹੀ ਪੈਦਾ ਨਹੀਂ ਸੀ ਹੋਇਆ ਮੈਨੂੰ ਕਿਸੇ ਨੇ ਪੁੱਛਿਆ ਵੀ ਤੁਸੀਂ ਕਿਵੇਂ ਕਰੋਗੇ ਜੀ ਇਹ ਇਹ ਭਰਤੀ ਕਰਾਉਣੀ ਤਾਂ बड़े-बड़े लीडर्स तजर्बेकारਾਂ ਦਾ ਕੰਮ ਹੁੰਦਾ ਹੈ ਤੁਸੀਂ ਇਹ ਕਿਦੀ ਕਰਾਉਂਗੇ ਭਰਤੀ ਕਿਵੇਂ ਕਰੋਗੇ ਮੈਂ ਕਿਹਾ ਜੀ ਮੈਨੂੰ ਨਹੀਂ ਪਤਾ ਇਹ ਭਰਤੀ ਕਿਵੇਂ ਹੋਣੀ ਹੈ ਕਿਵੇਂ ਕਰਾਉਣੀ ਹੈ ਨਾ ਇਹਦਾ ਕੋਈ ਤਜਰਬਾ ਮੈਨੂੰ ਨਾ ਮੈਨੂੰ ਹਾਲੇ ਕੋਈ ਹੱਲ ਦਿਖਦਾ ਪਰ ਮੈਨੂੰ ਇਹਨਾਂ ਨੂੰ ਜ਼ਰੂਰ ਪਤਾ ਹੈ ਕਿ ਉਸ ਫਸੀਲ ਤੋਂ ਜਦੋਂ ਆਵਾਜ਼ ਆਈ ਤਾਂ ਮੈਨੂੰ ਐ ਲੱਗਦਾ ਸੀ ਕਿ ਮੇਰੇ ਬਾਪ ਦੀ ਰੂਹ ਨੂੰ ਜਰੂਰ ਸਕੂਨ ਮਿਲਿਆ ਹੋਣਾ ਉਸ ਫਸੀਲ ਦੇ ਅੱਗੇ ਮੇਰੇ ਬਾਪ ਦਾ ਖੂਨ ਡੁੱਲਿਆ ਤੇ ਹੁਣ ਜੇ ਗੁਰੂ ਸਾਹਿਬ ਨੇ ਆਵਾਜ਼ ਮਾਰੀ ਹੈ ਤੇ ਰਸਤੇ ਵੀ ਉਹਨੇ ਆਪ ਕੱਢਨੇ ਮੈਂ ਭਰਤੀ ਨਹੀਂ ਕਰਨੀ ਹੈ ਸੋ ਇਸ ਤਰ੍ਹਾਂ ਦੀ ਭਾਵਨਾ ਲੈ ਕੇ ਫਿਰ ਦੂਜਾ ਸਵਾਲ ਆਇਆ ਤੁਸੀਂ ਜੀ ਡਾਗੀਆਂ ਦੀ ਕਰੋਗੇ ਭਰਤੀ ਕੇ ਬਾਗੀਆਂ ਦੀ ਕਰੋਗੇ ਮੈਂ ਕਿਹਾ ਜੀ ਮੈਂ ਕਿਸੇ ਦੀ ਭਰਤੀ ਨਹੀਂ ਕਰਨੀ ਮੇਰਾ ਬਾਪ ਸਿੱਖ ਕੌਮ ਲਈ ਸ਼ਹੀਦ ਹੋਏ ਮੇਰੇ ਪਿਤਾ ਜੀ ਸਿਧਾਂਤਾਂ ਲਈ ਸ਼ਹੀਦ ਹੋਏ ਸ੍ਰੀ ਅਕਾਲ ਤਖਤ ਸਾਹਿਬ ਦੀ ਅਜਮਤ ਲਈ ਰਾਖੀ ਲਈ ਸ਼ਹੀਦ ਹੋਏ ਮੈਂ ਸਾਰੀ ਕੌਮ ਦੀ ਸਾਂਝੀ ਆ ਮੈਂ ਕਿਸੇ ਇੱਕ ਧਿਰ ਦੀ ਨਹੀਂ ਇਹ ਭਰਤੀ ਪੰਥ ਦੀ ਹੋਵੇਗੀ ਨਾ ਕਿ ਕਿਸੇ ਇੱਕ ਧਿਰ ਦੀ ਸੋ ਇਸ ਕਰਕੇ ਖਾਲਸਾ ਪੰਥ ਜੀਓ ਮੈਂ ਇੱਕ ਹੀ ਗੱਲ ਤੁਹਾਡੇ ਨਾਲ ਕਰਨੀ ਹੈ ਕਦੇ ਮੇਰੇ ਤੇ ਟੈਗ ਲਾਇਆ ਜਾਂਦਾ ਵੀ ਇਹ ਜੀ ਸਾਜ਼ਿਸ਼ ਘੜਤਾ ਨੇ ਮੈਂ ਕੌਮ ਤੇ ਸ਼ਹੀਦ ਦੀ ਧੀ ਆਪਣੇ ਕਮਰੇ ਵਿੱਚ ਬੈਠੀ ਕੰਮ ਕਰ ਰਹੀ ਆ 40 ਸਾਲ ਹੋ ਗਏ ਕਦੇ ਸਾਡੇ ਪਰਿਵਾਰ ਦੇ ਮੂੰਹ ਚੋਂ ਤੁਸੀਂ ਇਹੋ ਜਿਹਾ ਕੋਈ ਸਟੇਟਮੈਂਟ ਕੋਈ ਰਿਐਕਸ਼ਨ ਕੋਈ ਮੰਨਸ਼ਾ ਸੁਣੀ ਸੀ ਜੇ ਕਿਤੇ ਕੌਮ ਯਾਦ ਕਰਦੀ ਸੀ ਮੈਨੂੰ ਤਾਂ ਮੈਂ ਜਰੂਰ ਕਿਉਂਕਿ ਵੱਡੀ ਬੇਟੀ ਆ ਮੈਂ ਆਪਣੇ ਬਾਪ ਦਾ ਝੰਡਾ ਜਰੂਰ ਬਲੰਦ ਕਰਕੇ ਰੱਖਦੀ ਸੀ ਕੌਮ ਸੁਣਨਾ ਚਾਹੁੰਦੀ ਕਿਵੇਂ ਸ਼ਹੀਦ ਹੋਏ ਆਖਰੀ ਬੋਲ ਕੀ ਸੀ ਕਿਵੇਂ ਰਹਿਣ ਸਹਿਣ ਸੀ ਉਹਨਾਂ ਦਾ ਕੀ ਜੀਵਨ ਸੀ ਮੰਨਸ਼ਾ ਕੀ ਸੀ ਉਹਨਾਂ ਦੀ ਤੇ ਮੈਂ ਉਹ ਜ਼ਰੂਰ ਸੁਣਾਉਣੀ ਕਿਉਂਕਿ ਉਹਨਾਂ ਦੇ ਘਰ ਪੈਦਾ ਹੋਈ ਇਹ ਮੇਰਾ ਫਰਜ਼ ਮੰਦਾ ਹੈ ਹਰ ਬੇਟੀ ਦਾ ਫਰਜ਼ ਮੰਦਾ ਹੈ ਕਿ ਉਹ ਆਪਣੇ ਬਾਪ ਦੀ ਪੱਗ ਉੱਚੀ ਸੁੱਚੀ ਰੱਖੇ ਤੇ ਉਹਦੇ ਫਲਸਫੇ ਤੋਂ ਕੌਮ ਨੂੰ ਜਾਣੂ ਕਰਾਵੇ ਤਾਂ ਕਿ ਕੌਮ ਦੇ ਵਿੱਚ ਵੀ ਉਹ ਚਿੰਗ ਜਗੀ ਰਹੇ ਮੈਂ ਗਵਾਹ ਹਾਂ ਉਸ ਵੇਲੇ ਦੀ ਮੰਜੀ ਸਾਹਿਬ ਦੇ ਸਟੇਜ ਤੋਂ ਛੋਟੀ ਹੁੰਦੀ ਸੀ ਜਦੋਂ ਆਲ ਇੰਡੀਆ ਸਟੂਡੈਂਟ ਸਟੂਡੈਂਟ ਫੈਡਰੇਸ਼ਨ ਆਪਣੇ ਜਾਹੋ ਜਲਾਲ ਤੇ ਹੁੰਦੀ ਸੀ ਔਰ ਔਨ ਰਿਕਾਰਡ ਹੈ ਕਿ ਉਸ ਵੇਲੇ 올 인디아 섹스 스튜던트 페데레이션 디 ਲੱਖਾਂ ਦੇ ਵਿੱਚ ਰਜਿਸਟਰਡ ਨੋਮੀਨੇਸ਼ਨ ਸੀ ਮੈਂਬਰਸ਼ਿਪ ਸੀ ਉਹ ਸਮਾ ਸੀ ਜਦੋਂ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਦੇ ਨਾਰੇ ਲੱਗਦੇ ਸਨ ਉਹ ਸਮਾ ਸੀ ਜਦੋਂ ਨਾਰੇ ਲੱਗਦੇ ਸਨ ਉਠੋ ਵੀਰ ਜਵਾਨੋ ਗੱਬਰੂਓ ਕੌਮ ਤੋਂ ਜ਼ਿੰਦਗੀ ਵਾਰ ਦਿਓ ਇਹ ਕੌਮ ਬੜੀ ਕਰਜ਼ਾਈ ਹੈ ਸਿਰ ਦੇ ਕੇ ਕਰਜ਼ ਉਤਾਰ ਦਿਓ ਐਸੀਆਂ ਹੂਕਾ ਉੱਥੋਂ ਨਿਕਲਿਆ ਕਰਦੀਆਂ ਸਨ ਤੇ ਜਿਹਦਾ ਤੁਸੀਂ ਇਨਜ਼ਾਮ 1984 ਦੇ ਵਿੱਚ ਦੇਖਿਆ ਕਿਉਂਕਿ ਉਹਨਾਂ ਦੀ ਕਹਿਣੀ ਤੇ ਕਤਨੀ ਵਿੱਚ ਫਰਕ ਨਹੀਂ ਸੀ ਅੱਜ ਸਾਡੀ ਦੁਬਧਾ ਦਾ ਕਾਰਨ ਸਾਡੀ ਚਿੰਤਾ ਦਾ ਕਾਰਨ ਜਿਹੜੇ ਸਾਡੀ ਅੰਦਰੋਂ ਇਮੋਸ਼ਨਸ ਖਤਮ ਹੋ ਗਏ ਨਾ ਆਪਣੇ ਕੌਮ ਲਈ ਆਪਣੀ ਲੀਡਰਸ਼ਿਪ ਲਈ ਉਹਦਾ ਇੱਕੋ ਹੀ ਕਾਰਨ ਹੈ ਕਿ ਅਸੀਂ ਰੂਪ ਬਦਲਦੇ ਬੜੇ ਦੇਖ ਲਏ ਅਸੀਂ ਅੱਕ ਚੁੱਕੇ ਆ ਅਸੀਂ ਥੱਕ ਚੁੱਕੇ ਹਾਂ ਇਹ ਸਾਨੂੰ ਮੰਨਣਾ ਪਊਗਾ ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਜਹੂਦੀਆਂ ਦੀ ਗੱਲ ਹੋਈ ਐ ਇਸ 스테ਜ ਤੋਂ ਤੇ ਯਹੂਦੀ ਜਿਹੜਾ ਥੋੜੇ ਜਿਹੇ ਰਹਿ ਗਏ ਇਕੱਠੇ ਹੋਏ ਤਾਂ ਉਹਨਾਂ ਨੇ ਪੁੱਛਿਆ ਵੀ ਦੱਸੋ ਜੀ ਸਾਡੀ ਤਰਾਸਤੀ ਦਾ ਕੀ ਕਾਰਨ ਐਨਲਿਸਿਸ ਕਰੀਏ ਜੰਗਲਾਂ ਦੇ ਵਿੱਚ ਲੋਕ ਛੁਪ ਕੇ ਉਹਨਾਂ ਨੂੰ ਐ ਲੱਗਦਾ ਸੀਗਾ ਕਿ ਇੱਕ ਦੂਜੇ ਤੇ ਤੋਮਤਬਾਜੀ ਲਾਉਣਗੇ ਹਿਟਲਰ ਦਾ ਨਾਂ ਲੈਣਗੇ ਉਹਨੇ ਮਾਰਤਾ ਜੀ ਐਨੇ ਮਾਰਤਾ ਜੀ ਆ ਖਾ ਗਿਆ ਜੀ ਉਹ ਖਾ ਗਿਆ ਜੀ ਪਰ ਕੌਮ ਦੇ ਨੌਜਵਾਨਾਂ ਦੇ ਵਿੱਚ ਜਿਹੜੇ ਬੱਚੇ ਸੀ ਉਹਨਾਂ ਨੇ ਸਿੱਧੀ ਉਂਗਲ ਕਰਕੇ ਕਿਹਾ ਬੁੱਢੀ ਲੀਡਰਸ਼ਿਪ ਨੇ ਸਾਨੂੰ ਮਰਵਾ ਕੇ ਰੱਖ ਦਿੱਤਾ। ਸੋ ਖਾਲਸਾ ਜੀ ਸਾਨੂੰ ਇਹਨਾਂ ਇਤਿਹਾਸਕ ਟੁਕਾਂ ਤੋਂ ਸਿੱਖਣ ਦੀ ਲੋੜ ਹੈ। ਇਹ ਭਰਤੀ ਮੈਂ ਨਹੀਂ ਕਰ ਸਕਦੀ। ਮੇਰੇ ਨਾਲ ਦੇ ਚਾਰ ਸਤਕਾਰਯੋਗ ਮੈਂਬਰਾਂ ਦੇ ਵਾਸਤੇ ਗੱਲ ਨਹੀਂ ਹੈ। ਇਹ ਕੌਮ ਦੀ ਭਰਤੀ ਹੈ। ਹੱਕ ਖੋਹਣੇ ਪੈਣਗੇ। ਕੋਊ ਕਿਸੇ ਕੋ ਰਾਜ ਨਾ ਦੇਹ। ਜੋ ਲੈ ਹੈ ਤੁਸੀਂ ਸਾਰੇ ਜਾਣਦੇ ਹੋ ਨਿਜ ਬਲ ਸੇ ਲੈ ਹੈ। ਗੁਰੂ ਸਾਹਿਬ ਜੀ ਨੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੀ ਐ ਬਾਜ ਨੂੰ ਚਿੜੀਆਂ ਤੋਂ ਤੜਵਾਕੇ ਦੱਸਿਆ ਗੁਰੂ ਸਾਹਿਬ ਨੇ ਮਾਈ ਭਾਗੋ ਦੀ ਇੱਕ ਲਲਕਾਰ ਸੀ 40 ਸਿੰਘ ਜਿਹੜੇ ਲਿਖ ਕੇ ਦੇ ਕੇ ਫਤਵਾ ਆ ਗਏ ਸੀ ਗੁਰੂ ਸਾਹਿਬ ਨੂੰ ਅੱਗੇ ਹੋ ਕੇ ਖਦਰਾਣੇ ਦੀ ਟਾਬ ਤੇ ਜੂਝ ਕੇ ਸ਼ਹੀਦ ਹੋ ਗਏ ਪਰ ਗੁਰੂ ਤਾਂ ਮੁੱਖ ਨਹੀਂ ਮੋ ਰਿਆ ਕਿੱਥੇ ਗਏ ਸਾਡੇ ਸਿਧਾਂਤ ਥੇ ਕਿੱਥੇ ਗਈ ਸਾਡੀ ਸਿੱਖੀ ਜਿੰਗ ਤੇ ਮੈਂ ਮਨ ਦੇ ਵਿੱਚ ਇਹ ਸੋਚ ਲਿਆ ਸੀ ਕਿ ਮੈਂ ਘਟੋ ਘਟ ਪਾਵੇਂ ਹੋਰ ਕੋਈ ਭੂਮਿਕਾ ਆਦਾ ਨਾ ਕਰ ਸਕਾਂ ਪਰ ਮੈਂ ਕਟੋ-ਕਟ ਕੌਮ ਦੇ ਅਗੇ ਤਰਲਾ ਜਰੂਰ ਪਾਉਂਗੀ ਕਿ ਬੜਾ ਕੀਮਤੀ ਖੂਨ ਸੀ ਉਹ ਜਿਹੜਾ ਤੁਹਾਡੇ ਤੋਂ ਆ ਰਿਹਾ ਬਹੁਤ ਕੁਝ ਗਵਾ ਲਿਆ ਅਸੀਂ ਹੁਣ ਚਕੰਨੇ ਹੋਣ ਦੀ ਲੋੜ ਹੈ ਸੁਚੇਤ ਹੋਣ ਦੀ ਲੋੜ ਹੈ ਬਹੁਤ ਇਮੋਸ਼ਨਲ ਫੂਲ ਬਣ ਗਏ ਬੜਾ ਕੁਝ ਬੜੀਆਂ ਗਲਤੀਆਂ ਹੋ ਗਈਆਂ ਕਿਸੇ ਦੀ ਨੁਕਤਾਚੀਨੀ ਨਾ ਕਰੋ ਕਿਸੇ ਨਿੰਦਿਆ ਚੁਗਲੀ ਚ ਨਾ ਪਾਓ ਉੱਪਰ ਉੱਠੋ ਇਹਨਾਂ ਗੱਲਾਂ ਤੋਂ ਹੰਬਲਾ ਮਾਰ ਕੇ ਆਪਣੀ ਲੀਡਰਸ਼ਿਪ ਆਪ ਪੈਦਾ ਕਰੋ ਆਪਣੇ ਨੌਜਵਾਨਾਂ ਨੂੰ ਅੱਗੇ ਲਾਓ ਖੋਲੋ ਆਪਣੇ ਹੱਥਾਂ ਵਿੱਚ ਲੀਡਰਸ਼ਿਪ ਹਮੇਸ਼ਾ ਗਲਤੀਆਂ ਨੂੰ ਡਿਸਕਸ ਨਾ ਕਰੀਏ ਕਨਕਲੂਜਨ ਵੀ ਕਢੀਏ ਸੋ ਅੱਜ ਪੰਥ ਦੀ ਚਰਨਿੰਗ ਹੋ ਰਹੀ ਹੈ ਰਿੜਕਿਆ ਜਾ ਰਿਹਾ ਇੱਕ ਗਲਤ ਹੈ ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਆਵਾਜ਼ ਆਈ ਹੈ ਇਸ ਰਿੜਕਣ ਨੂੰ ਭਾਵੇਂ ਸਾਲ ਲੱਗ ਜਾਏ ਭਾਵੇਂ ਦੋ ਲੱਗ ਜਾਣ ਕੋਈ ਪਰਵਾਹ ਨਹੀਂ ਇੱਕ ਦਿਨ ਅਸੀਂ ਡਿਸਕਸ ਕਰ ਰਹੇ ਸੀ ਪੰਜੇ ਬੈਠੇ ਕਿ ਕਿੰਨੀ ਕੁ ਕਰ ਲਵਾਂਗੇ ਅਸੀਂ ਕਿਉਂਕਿ ਸਾਡੇ ਕੋਲੇ ਸਾਡਾ ਐਸੈਟ ਤੁਸੀਂ ਹੋ ਸਾਡਾ ਦਫਤਰ ਵੀ ਤੁਸੀਂ ਹੋ ਚੱਲਦਾ ਵਹੀਰ ਪੰਥ ਜ਼ਰੂਰੀ ਨਹੀਂ ਹੈ ਕਿ ਪੰਥ ਨੇ ਇੱਕ ਕਮਰੇ ਦੇ ਵਿੱਚ ਦਫਤਰ ਜੇ ਕਿਸੇ ਕੋਲੇ ਆ ਗਿਆ ਤਾਂ ਸਾਡਾ ਕੋਈ ਪੰਥ ਤਾਂ ਚੱਲਦਾ ਵਹੀਰ ਹੈ ਤੁਹਾਡਾ ਕੱਲੇ-ਕੱਲੇ ਨੂੰ ਨਾ ਗੁਰੂ ਸਾਹਿਬ ਜੀ ਨੇ ਸਵਾ ਲੱਖ ਦਿੱਤਾ ਤੁਸੀਂ ਸਾਡਾ ਐਸੈਟ ਹੋ ਤੁਸੀਂ ਸਾਡਾ ਆਈਟੀ ਸੈਲ ਹੋ ਤੁਸੀਂ ਸਾਡਾ ਦਫਤਰ ਹੋ ਆਪਣੀ ਲੀਡਰਸ਼ਿਪ ਆਪ ਪੈਦਾ ਕਰੋ ਦੇਓ ਇਹਨਾਂ ਨੌਜਵਾਨਾਂ ਦੇ ਹੱਥਾਂ ਦੇ ਵਿੱਚ ਕਿਉਂਕਿ ਅਸੀਂ ਜਿਵੇਂ ਸਤਕਾਰਯੋਗ ਵਿਡਾਲਾ ਸਾਹਿਬ ਨੇ ਕਿਹਾ ਸਾਨੂੰ ਕੋਈ ਭੁੱਖ ਨਹੀਂ ਗੁਰੂ ਸਾਹਿਬ ਜੀ ਨੇ ਬਹੁਤ ਇੱਜ਼ਤ ਮਾਨ ਸਤਕਾਰ ਰਹੀ ਦੀ ਦੁਨੀਆ ਤੱਕ ਜਦੋਂ ਤੱਕ ਚੰਦ ਸੂਰਜ ਰਹਿਣਾ ਸ੍ਰੀ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਰਹਿਣਗੇ ਉਹਨਾਂ ਚਿਰਤਾਕ ਉੱਥੇ ਸ਼ਹੀਦਾਂ ਦੀਆਂ ਯਾਦਗਾਰਾਂ ਸ਼ਹੀਦਾਂ ਦੇ ਨਾਂ ਗੂੰਜਦੇ ਰਹਿਣਗੇ ਤੇ ਕੌਮ ਉਹਨਾਂ ਨੂੰ ਸਿਰ ਝਕਾਉਂਦੀ ਰਹੇਗੀ ਇਹ ਤਾਂ ਵੱਡੀ ਪਦਵੀ ਮੈਨੂੰ ਕੋਈ ਦੇ ਨਹੀਂ ਸਕਦਾ ਦੁਨੀਆ ਤੇ ਸਾਧ ਸੰਗਤ ਜੀ ਸੋ ਮੇਰੀ ਇੱਕੋ ਹੀ ਹੱਥ ਜੋੜ ਕੇ ਬੇਨਤੀ ਆ ਬਹੁਤ ਸਤਿਕਾਰਯੋਗ ਤੁਸੀਂ ਸਾਰੇ ਬੈਠੇ ਹੋ ਮੈਨੂੰ ਤਾਂ ਫਗਵਾੜਾ ਜੀ ਕਹਿੰਦੇ ਸੀ ਛੋਟੀ ਜੀ ਮੀਟਿੰਗ ਆਪਾਂ ਬਹੁਤ ਚੰਗੀ ਗੱਲ ਹੈ ਸਾਡੀ ਕੋਈ ਸ਼ਕਤੀ ਪ੍ਰਦਰਸ਼ਨ ਕਰਨਾ ਸਾਡਾ ਟੀਚਾ ਨਹੀਂ ਹੈ ਭਾਵੇਂ 10 ਲੱਖ ਭਰਤੀ ਕਿਉਂ ਨਾ ਹੋਵੇ ਪਰ ਹੋਵੇ ਉਹ ਜਿਹਦੇ ਅੰਦਰ ਪੰਥ ਲਈ ਸਤਕਾਰ ਹੈ ਜਿਹਦੇ ਅੰਦਰ ਪੰਥ ਲਈ ਦਰਦ ਹੈ ਜਿਹਦੇ ਅੰਦਰ ਸਿਧਾਂਤ ਕੁੱਟ-ਕੁੱਟ ਕੇ ਭਰੇ ਹੋਏ ਨੇ ਇਹ ਨਹੀਂ ਕਿ ਕਿਸੇ ਨੇ ਲਾਲਚ ਦੇ ਤਾ ਤੇ ਛਾਲ ਮਾਰ ਕੇ ਉਧਰ ਹੋ ਗਏ ਥੋੜੇ ਰਹਿ ਜਾਈਏ ਪਰ ਗੁਰੂ ਨੂੰ ਸਮਰਪਿਤ ਸਮਰਪਿਤ ਰਹੀਏ ਸਮਾਦਿੱਤਾ ਗੁਰੂ ਪਾਤਸ਼ਾਹ ਨੇ ਆਓ ਇਹਨੂੰ ਸੰਭਾਲੀਏ ਮੈਨੂੰ ਬੜੀ ਖੁਸ਼ੀ ਹੋ ਰਹੀ ਸੀ ਮੈਂ ਦੇਖ ਰਹੀ ਸੀ ਬੜੀ ਸੰਤੁਸ਼ਟੀ ਹੋਈ ਕਿਉਂਕਿ ਮੇਰੇ ਤੇ ਤਾਂ ਖਾਸ ਕਰਕੇ ਇੱਕ ਟੈਗ ਲੱਗ ਜਾਂਦਾ ਕਟੜਵਾਦੀਆਂ ਦੀ ਬੇਟੀ ਐ ਮੈਂ ਇੱਕ ਛੋਟੀ ਜੀ ਟੂਕ ਆਪ ਜੀ ਨਾਲ ਸਾਂਝੀ ਕਰਕੇ ਸਮਾਪਤੀ ਕਰ ਦੇਣੀ ਕਿ ਮੇਰੇ ਪਿਤਾ ਜੀ ਜਦੋਂ ਗੁਰਦਾਸਪੁਰ ਜੇਲ੍ਹ ਦੇ ਵਿੱਚ ਨਜ਼ਰਬੰਦ ਸੀਗੇ ਝੂਠੇ ਕੇਸ ਉਹਨਾਂ ਤੇ ਪਾਏ ਗਏ ਫੜ ਲਿਆ ਗ੍ਰਿਫਤਾਰ ਕਰ ਲਿਆ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆ ਨੇ ਅਗਲੇ ਦਿਨ ਹੀ ਉਹਨਾਂ ਦੀ ਰਹਾਈ ਦੇ ਰੋਸ ਵਿੱਚ ਜੋ ਧਰਮ ਜੁੱਦ ਮੋਰਚੇ ਦਾ ਐਲਾਨ ਕਰ ਦਿੱਤਾ। ਬਾਅਦ ਵਿੱਚ ਅਕਾਲੀਆਂ ਦੇ ਮੋਰਚੇ ਦੇ ਨਾਲ ਉਹ ਕਲੈਬੋਰੇਸ਼ਨ ਹੋਈ ਡਿਕਟੇਟਰ ਲਾਇਆ ਲੋਂਗੋਵਾਲ ਸਾਹਿਬ ਨੂੰ ਪਰ ਅਸਲ ਦੇ ਵਿੱਚ ਮਹਾਂਪੁਰਸ਼ਾਂ ਦੀ ਮਨਸ਼ਾ ਰਹਾ ਕਰਾਉਂਦੀ ਸੀ। ਜਦੋਂ ਜੇਲ੍ਹ ਵਿੱਚ ਗਏ ਤਾਂ ਉੱਥੇ ਸਵੇਰੇ ਸ਼ਾਮ ਜਿਹੜਾ ਗੁਰੂ ਜਸ ਗੋਣਾ ਸੀ ਤਾਂ ਬੜਾ ਛੋਟਾ ਜਿਹਾ ਕਮਰਾ ਸੀ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਵਾਲਾ ਬਹੁਤ ਹੀ ਛੋਟਾ ਜਿਹਾ ਉਹ ਵੀ ਖਸਤਾ ਹਾਲਤ ਵਿੱਚ। ਜਦੋਂ ਕਿਤੇ ਮੀਂਹ ਪੈਣਾ ਤੇ ਸਿੰਘਾਂ ਨੇ ਫੜੀ ਫਿਰਨੇ ਪਲਾਸਟਿਕ ਵੀ ਇਹਨੂੰ ਟਕੀਏ ਕਿਤੇ ਗੁਰੂ ਸਾਹਿਬ ਜੀ ਦੇ ਸਰੂਪ ਦੇ ਉੱਪਰ ਜਿਹੜਾ ਛਿੱਟੇ ਨਾ ਪੈ ਜਾਵੇ ਗੁਰਮਤਾ ਕੀਤਾ ਅੰਦਰ ਸਿੰਘਾਂ ਨੇ ਕਾਰ ਸੇਵਾ ਲਾ ਲਈ ਔਰ ਅਲੀ ਸ਼ਾਨ ਗੁਰੂ ਸਾਹਿਬ ਗੁਰੂ ਘਰ ਜਿਹੜਾ ਬਣ ਕੇ ਜੇਲ੍ਹ ਦੇ ਵਿੱਚ ਤਿਆਰ ਹੋ ਗਿਆ ਅੱਜ ਵੀ ਸ਼ੋਭਤ ਹੈ ਗੁਰਦਾਸਪੁਰ ਕਿਤੇ ਜਾਇਓ ਦਰਸ਼ਨ ਕਰਕੇ ਆਇਓ ਪ੍ਰਸ਼ਾਸਨ ਨੇ ਸਿਲ ਵੀ ਲਾਈ ਆ ਥੋੜੇ ਜੀ ਉਹਨਾਂ ਨੂੰ ਅੱਖਰ ਟੇਡੇ ਮੇਡੇ ਕਰਕੇ ਲਿਖਣੇ ਪਏ ਪਰ ਉਤੇ ਲਿਖਿਆ ਹੈ ਕਿ ਐਨੇ ਸਨ ਵਿੱਚ ਨજરਬੰਦ ਸਿੱਖ ਯੋਧਿਆਂ ਨੇ ਇਹਦੀ ਉਸਾਰੀ ਕੀਤੀ ਸੀ ਜਦੋਂ ਗੁਰਦੁਆਰਾ ਸਾਹਿਬ ਮੁਕੰਮਲ ਤਿਆਰ ਹੋ ਗਿਆ ਤਾਂ ਹਿੰਦੂ ਕੈਦੀ ਉਹ ਵੀ ਆ ਕੇ ਇਕੱਠੇ ਹੋ ਕੇ ਕਹਿੰਦੇ ਭਾਈ ਸਾਹਿਬ ਤੁਸੀਂ ਤਾਂ ਹੱਲਾ ਮਾਰ ਲਿਆ ਗੁਰੂ ਸਾਹਿਬ ਜੀ ਦਾ ਜਸ ਗਾਉਣ ਲਈ ਸਵੇਰੇ ਸ਼ਾਮ ਗੁਰੂ ਘਰ ਦੀ ساری ਬੜੀ ਸੁੰਦਰ ਇਮਾਰਤ ਕਰ ਲਈ ਐ ਸਾਡੇ ਤੇ ਵੀ ਕਿਰਪਾ ਕਰ ਦਿਓ ਅਸੀਂ ਵੀ ਬਹਿ ਕੇ ਆਪਣੀ ਪੂਜਾ ਪਾਠ ਕਰ ਸਕੀਏ ਸਾਡੀ ਮੰਦਰ ਦੀ ਉਸਾਰੀ ਕਿਸ ਨੇ ਨਹੀਂ ਕਰਨੀ ਕਹਿਣ ਲੱਗੇ ਸਤਿਵਚਨ ਗੁਰਮਤਾ ਕਰਕੇ ਸਿੰਘਾਂ ਦੇ ਨਾਲ ਤੇ ਹੋਰ ਕਾਰ ਸੇਵਾ ਆਰੰਭ ਕਰਕੇ ਅਗਲੇ ਦਿਨ ਹੀ ਮੰਦਿਰ ਦਾ ਵੀ ਨੀਂ ਪੱਥਰ ਰੱਖ ਦਿੱਤਾ ਅੱਜ ਜਾ ਕੇ ਦੇਖੋ ਗੁਰਦਾਸਪੁਰ ਦੀ ਜੇਲ੍ਹ ਵਿੱਚ ਜਿੱਥੇ ਸੁੰਦਰ ਗੁਰਦੁਆਰਾ ਹੈ ਉੱਥੇ ਮੰਦਿਰ ਵੀ ਹੈ ਤੇ ਸਾਨੂੰ ਕਹਿੰਦੇ ਫਿਰਕਾ ਪ੍ਰਸਤ ਨੇ ਇੱਕ ਬੰਨੇ ਸਰਕਾਰ ਝੂਠੇ ਕੇਸ ਪਾ ਰਹੀ ਹੈ ਕਿ ਇਹ ਹਿੰਦੂ ਵਿਰੋਧੀ ਲੋਕ ਨੇ ਤੇ ਦੂਜੇ ਬੰਨੇ ਜੇਲਾਂ ਵਿੱਚ ਬੈਠੇ ਉਹੀ ਲੀਡਰ ਮੰਦਿਰ ਦੀ ਸਾਰੀ ਕਰ ਰਹੇ ਸਮਝਣਾ ਚਾਹੀਦਾ ਸਾਨੂੰ ਸਾਧ ਸੰਗਤ ਜੀ ਇਹਨਾਂ ਗੱਲਾਂ ਦੀ ਸਮਝ ਹੋਣੀ ਚਾਹੀਦੀ ਹੈ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਕੋਲ ਮੁਸਲਮਾਨ ਨਬੀ ਆਗੂ ਮੁਸਲਮਾਨ ਆਗੂ ਬੈਠ ਕੇ ਵਿਚਾਰਾ ਕਰਦੇ ਸਨ ਔਰ ਕਿੰਨਾ ਕਿੰਨਾ ਚਿਰ ਮਹਾਪੁਰਸ਼ਾਂ ਦੇ ਕੋਲ ਬੈਠ ਕੇ ਵਿਚਾਰਾ ਕਰਕੇ ਬਾਹਰ ਜਾ ਕੇ ਬਿਆਨ ਦਿੰਦੇ ਸਨ ਕਿ ਇਹ ਸੰਤ ਅਤਵਾਦੀ ਨਹੀਂ ਹਨ ਇਹ ਹੱਕਾਂ ਦੀ ਰਾਖੀ ਕਰਨ ਵਾਲੇ ਆਗੂ ਹਨ ਸੋ ਇਤਨੀਆਂ ਕੋ ਮੇਰੀਆਂ ਬੇਨਤੀਆਂ ਨੇ ਕਿ ਸਾਨੂੰ ਸੁਚੇਤ ਹੋਣ ਦੀ ਲੋੜ ਹੈ ਸਾਡੀ ਪਨੀਰੀ ਸਾਡਾ ਊੜਾ ਸਾਡਾ ਜੂੜਾ ਸਭ ਖਾ ਲਿਆ ਵਕਤ ਨੇ ਖਾ ਲਿਆ ਹੁਣ ਤਾਂ 40 ਸਾਲ ਹੋ ਗਏ ਇਹਦੋਂ ਵੱਧ ਹੋਰ ਨੁਕਸਾਨ ਅਸੀਂ ਕੌਮ ਦਾ ਕੀ ਕੀ ਰਾਵਾਂਗੇ ਜੇ ਹੁਣ ਵੀ ਨਾ ਜਾਗੇ ਸਾਧ ਸੰਗਤ ਜੀ ਤੇ ਫਿਰ ਸਾਡਾ ਰੱਬ ਹੀ ਰੱਖਾ ਸੋ ਮੈਂ ਇਤਨੀ ਇੱਕ ਬੇਨਤੀਆਂ ਕਰਦੀ ਹੋਈ ਜਿਹੜਾ ਸ਼ਬਦ ਆਪ ਜੀ ਨੂੰ ਨਹੀਂ ਚੰਗਾ ਲੱਗਾ ਮੇਰੀ ਝੋਲੀ ਵਿੱਚ ਪਾ ਦਿਓ ਜੇ ਕੋਈ ਚੰਗਾ ਲੱਗੇ ਤਾਂ ਅੱਗੇ ਸੁਣਾ ਦੇਣਾ ਇਤਨੀ ਇੱਕ ਬੇਨਤੀਆਂ ਕਰਦੀ ਹੋਈ ਖਿਮਾ ਦੀ ਜਾਚ ਕਾਂ ਧੰਨਵਾਦੀ ਹਾਂ ਪ੍ਰਬੰਧਕਾਂ ਦੀ ਪੰਥ ਪਰਵਾਨਤ ਪੰਥ ਦੀਆਂ ਮਹਾਨ ਹਸਤੀਆਂ ਸ਼ਖਸੀਅਤਾਂ ਦੀ ਕਿਉਂਕਿ ਜਦੋਂ ਬਾਬਾ ਬੇਦੀ ਜੀ ਦੇ ਮੈਂ ਦਰਸ਼ਨ ਕਰਦੀ ਤੇ ਮੈਨੂੰ ਐ ਲੱਗਦਾ ਹੁੰਦਾ ਕਿ ਇਹ ਪ੍ਰੋਗਰਾਮ ਗੁਰੂ ਨਾਨਕ ਸਾਹਿਬ ਜੀ ਦੇ ਦਰੋਂ ਘਰੋਂ ਬਖਸ਼ਿਆ ਗਿਆ